ਜੋ ਇੱਥੋਂ ਤੁਸੀਂ ਬਰੀਡ ਲੈ ਗਏ, ਉਹ ਬਿਲਕੁਲ ਸਹੀ ਹੋਊਗੀ 100%।
500 ਦਾ ਸਟਾਂਪ ਲਿਆ ਕੇ ਲਿਖ ਕੇ ਲੈ ਜਾਓ, ਇੰਨੀ ਗਾਰੰਟੀ ਆਪਾਂ ਚੱਕਣ ਨੂੰ ਤਿਆਰ ਹਾਂ ਜੀ ਆਪਦੇ ਡੌਗ ਦੀ ਜਿਹੜੀ।
ਲਓ ਜੀ, ਵੀ 500 ਰੁਪਏ ਦਾ ਕਹਿੰਦੇ ਭਾਵੇਂ ਸਟਾਮ ਲਿਖਾ ਲਿਓ, ਐਡੀ ਵਧੀਆ ਬਰੀਡ ਹੋਊਗੀ।
ਹਾਂਜੀ ਸੁਲਤਾਨ, ਇਹ ਜਰਮਨ ਸ਼ੈਫਰਡ ਹੈ ਜੀ, ਫੁੱਲ ਲੌਂਗ ਕੋਟ ਹੈ ਜੀ। ਲੋਕੀ ਇਹਨਾਂ ਦੀ ਫੀਸ ਜ਼ਿਆਦਾਤਰ 25 ਤੋਂ 30,000 ਰੁਪਏ ਫੀਸ ਹੁੰਦੀ ਹੈ, ਆਪਣੀ ਫੀਸ 10,000 ਹੈ, ਭਾਵੇਂ ਕੋਈ ਆ ਜੇ, ਕਿਉਂਕਿ ਆਪਾਂ ਕਰਦੇ ਹਾਂ ਬਾਈ ਜੀ ਸ਼ੌਂਕ ਨੂੰ ਕੰਮ। ਸੁਲਤਾਨ ਦੇ ਬੱਚੇ ਹੈ, ਫੁੱਲ ਲੌਂਗ ਕੋਟ ਬੱਚੇ ਹੈ ਜੀ, ਵਿਦ ਪੇਪਰ ਹੈ, KCI registered ਹੈ, ਆਪਣਾ ਖੁਦ ਦਾ ਕੈਨਲ ਵੀ KCI registered ਹੈ ਤੇ ਇਹਦੇ ਪੇਪਰ ਅਪਲਾਈ ਕੀਤੇ ਹੋਏ ਆ, 60 ਦਿਨ ਦੇ ਵਿੱਚ ਪੇਪਰ ਆ ਜਾਣਗੇ ਜੀ। ਰੇਟ ਦੀ ਬਾਈ ਜੀ ਆਪਣੀ ਫੁੱਲ ਬਟਾ ਫੁੱਲ ਗਾਰੰਟੀ ਹੁੰਦੀ ਹੈ, ਰੇਟ ਦੀ ਤੇ ਕੁਆਲਿਟੀ ਦੀ ਮੇਨ।
ਚੈਨਲ Punjab Aala Podcast ਤੇ ਮੈਂ kulwinder aulakh ਹਾਜ਼ਰ ਹਾਂ ਇੱਕ ਹੋਰ ਅਹਿਮ ਜਾਣਕਾਰੀ ਦੇ ਨਾਲ। ਇਹ ਜਾਣਕਾਰੀ ਵੀ ਅਸੀਂ ਡੌਗ ਪ੍ਰੇਮੀਆਂ ਨੂੰ ਦੇਣੀ ਹੈ। ਇਸ ਵੇਲੇ ਮੇਰੇ ਨਾਲ ਨੇ ਸਰਦਾਰ ਸੂਬਾ ਸਿੰਘ ਢਿੱਲੋਂ, ਇਹ ਚਲਾਉਂਦੇ ਨੇ ਢਿੱਲੋਂ ਕੈਨਲ। ਇਹਨਾਂ ਕੋਲੇ ਹਰੇਕ ਕਿਸਮ ਦਾ ਜਿਹੜਾ ਡੌਗ ਹੈ ਤੇ ਬਰੀਡ ਤੇ ਕੰਮ ਕਰਨ ਵਾਲੇ ਆ ਬਾਈ ਜੀ। ਤੇ ਬਹੁਤ ਅੱਜ ਸੱਜਣ ਮਿੱਤਰ ਬਾਈ ਜੀ ਹੋਰਾਂ ਨੂੰ ਮਿਲ ਵੀ ਰਹੇ ਆ ਤੇ ਆਪਾਂ ਇਹਨਾਂ ਤੋਂ ਕਿਹੜੀ ਕਿਹੜੀ ਬਰੀਡ ਆ ਪੁੱਛਦੇ ਆ। ਬਾਈ ਜੀ, ਕਿਹੜੇ ਕਿਹੜੇ ਡੌਗ ਤੁਹਾਡੇ ਕੋਲੇ ਆ ਇਸ ਵੇਲੇ ਤੇ ਬਰੀਡਰ ਕਿਹੜੇ ਕਿਹੜੇ ਆ ਜੀ?
ਪਹਿਲਾਂ ਤਾਂ ਪਿਆਰ ਭਰੀ ਸਤਿ ਸ੍ਰੀ ਅਕਾਲ ਬਾਈ, ਜੋ ਵੀ ਚੈਨਲ ਨੂੰ ਪਿਆਰ ਕਰਦੇ ਆ ਵੱਧ ਤੋਂ ਵੱਧ ਫੋਲੋ ਸ਼ੇਅਰ ਕਰ ਦਿਓ। ਤੇ ਆਪਣੇ ਕੋਲ ਵੀਰ ਆਏ ਆ, ਧੰਨਵਾਦ ਇਹਨਾਂ ਦਾ। ਆਪਣੇ ਕੋਲੇ ਬਾਈ ਜੀ ਆਲ ਬਰੀਡ ਦੇ ਸਟੱਡ ਹੁੰਦੇ ਆ ਜ਼ਿਆਦਾਤਰ। ਆਪਣੇ ਕੋਲ ਇੱਕ ਤਾਂ ਹਸਕੀ ਹੈ ਜੀ, ਅੱਜ ਦੇਖੋ ਸੁਪਰ ਬੁਲੀ ਕੋਟ ਹੈ ਬਾਈ ਜੀ, ਇਹ ਥਾਈਲੈਂਡ ਇੰਪੋਰਟ ਹੈ। ਅਨਮੋਲ, ਇਹਦਾ ਨਾਂ ਅਨਮੋਲ ਹੈ, ਡੌਗ ਵੀ ਅਨਮੋਲ ਹੀ ਹੈ ਜੀ ਇਹ, ਠੀਕ ਹੈ ਜੀ। ਦੂਸਰੇ ਨੰਬਰ ਤੇ ਆਪਣਾ ਆ ਗਿਆ ਜੀ ਵੀਰ, ਲੈਬਰੇ ਚ ਪੂਰੇ ਹੈਵੀ ਕੁਆਲਿਟੀ ਦੇ ਹੈ ਦੋਨੋਂ, ਇਹ ਪਿਓ ਪੋਤੀ ਹੈ ਜੀ। ਇਹ ਵੀਰ ਹੈ, ਇਹ ਅਰਜਨ ਹੈ। ਜ਼ਿਆਦਾਤਰ ਆਪਣੇ ਇੰਸਟਾਗ੍ਰਾਮ ਫੇਸਬੁੱਕ ਵਾਲੇ ਸਾਨੂੰ ਚੰਗੀ ਤਰ੍ਹਾਂ ਜਾਣਦੇ ਆ, ਇਹਨਾਂ ਦੇ ਬੱਚੇ ਬਹੁਤ ਜ਼ਿਆਦਾ ਆਪਣੇ ਕੋਲੇ ਆਉਂਦੇ ਆ। ਤੀਜੇ ਨੰਬਰ ਤੇ ਆਪਣਾ ਆ ਗਿਆ ਜੀ ਸੁਲਤਾਨ। ਸੁਲਤਾਨ, ਇਹ ਜਰਮਨ ਸ਼ੈਫਰਡ ਹੈ ਜੀ, ਫੁੱਲ ਲੌਂਗ ਕੋਟ ਹੈ ਜੀ। ਲੋਕੀ ਇਹਨਾਂ ਦੀ ਫੀਸ ਜ਼ਿਆਦਾਤਰ 25 ਤੋਂ 30,000 ਰੁਪਏ ਫੀਸ ਹੁੰਦੀ ਹੈ, ਆਪਣੀ ਫੀਸ 10,000 ਹੈ, ਭਾਵੇਂ ਕੋਈ ਆ ਜੇ, ਕਿਉਂਕਿ ਆਪਾਂ ਕਰਦੇ ਹਾਂ ਬਾਈ ਜੀ ਸ਼ੌਂਕ ਨੂੰ ਕੰਮ। ਆਪਣਾ ਖੇਤੀਬਾੜੀ ਠੇਕੇ ਤੇ ਹੈ, ਆਪਾਂ ਸ਼ੌਂਕ ਨੂੰ ਕੰਮ ਕਰਦੇ ਵੀ ਕਿਸੇ ਨੇ ਨਹੀਂ ਵੀ ਇੰਨੀ ਫੀਸ ਦੇ ਸਕਦਾ ਹੁੰਦਾ, ਤਾਂ ਕਰਕੇ ਆਪਣੀ ਫੀਸ ਜਮਾ ਨਾਰਮਲ ਹੈ। ਹਸਕੀ ਦੀ ਵੀ ਫੀਸ ਆਪਣੀ 13,000 ਹੈ, ਲੈਬਰੇ ਦੀ 10,000, ਉਹਦੀ 18,000 ਹੈ ਜੀ। ਤੇ ਜਰਮਨ 'ਚ ਆਪਣੇ ਕੋਲ ਬਾਈ ਜੀ ਵਾਈਟ, ਬਲੈਕ ਤੇ ਬਲੈਕ 10। ਬਲੈਕ ਦੀ ਫੀਸ ਲੋਕੀ ਆਮ 30,000 ਲੈਂਦੇ ਆ ਬਾਈ ਜੀ, ਆਪਣੀ ਫੀਸ ਇਹਦੀ 15,000 ਰੁਪਏ ਹੈ। ਬਾਕੀ ਆਪਣਾ ਕੱਲ ਆਹ ਸਟੱਡ ਆਪਣਾ ਜਿਹੜਾ ਨੀਚੇ ਵਾਲਾ ਗਾ, ਇਹ ਆਪਣਾ ਇੰਪੋਰਟ ਹੋ ਕੇ ਆਇਆ ਜੀ। ਇਹ ਆਪਣਾ ਇਹਦੀ ਫੀਸ ਹੁਣ 25,000 ਰੁਪਏ ਰੱਖੀ ਹੈ ਜੀ। ਸੁਪਰ ਬੁਲੀ ਕੋਟ ਦਾ ਹੋਊਗਾ ਜੀ ਇਹ ਚੀਜ਼। ਬਾਕੀ ਆਪਣੇ ਕੋਲੇ ਆਲ ਬਰੀਡ ਦੇ ਪੱਪ ਹੁੰਦੇ ਆ ਜੀ, ਖੁਦ ਦੀ ਬਰੀਡਿੰਗ ਹੁੰਦੀ ਹੈ। ਰਾਜਾ ਲੈਣ ਦੀਆਂ ਆਪਣੇ ਕੋਲੇ ਲੈਬ ਦੀਆਂ ਫੀਮੇਲਾਂ, ਘਰੇ ਵੀ ਆਪਣੇ ਕੋਲੇ 35-40 ਡੌਗ ਹੈ। ਤੇ ਆਪਣਾ ਤਸੱਲੀ ਦਾ ਇੱਕ ਕੰਮ ਆ ਬਾਈ ਜੀ, ਗਾਰੰਟੀ ਨਾਲ ਬੱਚਾ ਦਿੰਦੇ ਆ, ਫੁੱਲ ਗਾਰੰਟੀ ਹੁੰਦੀ ਹੈ ਜਿੰਨੇ ਚਿਰ ਬੱਚਾ ਜਾਊਗਾ ਜੀ ਇਹ ਚੀਜ਼ ਦੀ।
ਇਹ ਚੀਜ਼ ਆ, ਗੱਲ ਇਹ ਹੁੰਦੀ ਆ ਵੀ ਜੇ ਸ਼ੌਂਕ ਨਾਲ ਰੱਖਣਾ ਤਾਂ ਫਿਰ ਸ਼ੌਂਕ ਦਾ ਮੁੱਲ ਕੋਈ ਨਹੀਂ ਹੁੰਦਾ, ਪਰ ਇਹ ਆ ਵੀ ਜਿਹੜੀ ਚੀਜ਼ ਲੈ ਗਏ ਤੁਸੀਂ, ਕੋਈ ਬਰੀਡ ਲੈ ਗਏ ਤਾਂ ਉਹ ਚੰਗੀ ਨਿਕਲੇ, ਹਨਾ? ਤੇ ਬਾਈ ਜੀ, ਜਿਵੇਂ ਤੁਹਾਡੇ ਕੋਲੇ ਇਹਨਾਂ ਦੇ ਬੱਚੇ ਵੀ ਹੈਗੇ ਆ ਇੱਥੇ, ਤਾਂ ਮਾੜੇ ਉਹ ਵੀ ਆਪਾਂ ਦਰਸ਼ਨ ਕਰਾ ਦਈਏ।
ਹਾਂਜੀ, ਬੱਚੇ ਹੁੰਦੇ ਜੀ। ਬੱਚਿਆਂ ਦਾ ਵੀ ਤੁਹਾਨੂੰ ਮੈਂ ਦੱਸਦਾ ਵੀਰ ਜੀ, ਬੱਚੇ ਵੀ ਇਦਾਂ ਗੇ ਵੀ ਚੰਗਾ ਲੈ ਲਓ, ਘੱਟ ਲੈ ਲਓ, ਐ ਨਾ ਹੋਵੇ ਵੀ ਆਪਾਂ ਅੱਜ ਦੋ ਬੱਚੇ ਚਾਰ ਬੱਚੇ ਲੈ ਕੇ ਜਾਣੇ ਆ, ਉਦੋਂ ਵਧੀਆ ਇੱਕ ਬੱਚਾ ਲੈ ਜਾਓ, ਕੁਆਲਿਟੀ ਲੈ ਕੇ ਜਾਓ। ਅੱਜ ਕੱਲ ਬਾਈ ਜੀ ਗਾਹਾਂ ਜਿਹੜਾ ਹੈਗਾ ਬਰੀਡ ਦਾ ਕੰਮ ਆ ਭਰਾ, ਵੀ ਜਿਹੜਾ ਹਲਕੀ ਬਰੀਡ ਆ, ਉਹਦੇ ਬੱਚੇ ਮਿੰਨਤਾਂ ਕਰਕੇ ਵੇਚਣੇ ਪੈਂਦੇ ਆ। ਜਿਹੜੀ ਸਾਡੀ ਬਰੀਡਿੰਗ ਦਾ ਹੋਊਗਾ, ਜਦੋਂ ਬੱਚੇ ਵੱਡੇ ਹੋਣਗੇ, ਉਹਨਾਂ ਦੇ ਬੱਚੇ ਅਸੀਂ ਖੁਦ ਉਠਾਵਾਂਗੇ ਵੀਰ ਜੀ। ਇੰਨੀ ਗਾਰੰਟੀ ਤੱਕ ਆਪਾਂ ਲੈਂਦੇ ਆ ਜੀ। ਆ ਜਰਮਨ ਦੇ ਬੱਚੇ ਦਿਖਾਈ ਲੌਂਗ ਕੋਟ ਚੱਕ ਕੇ। ਇਹ ਆਪਣੇ ਸੁਲਤਾਨ ਦੇ ਬੱਚੇ ਆ ਜੀ।
ਲਓ ਜੀ, ਤੁਸੀਂ ਜਰਮਨ ਹੈਗੀ ਆ ਇਹ ਬਰੀਡ ਤੇ ਇਹ ਸੁਲਤਾਨ ਦੇ ਬੱਚੇ ਆ ਖੜਾ।
ਹਾਂਜੀ, ਸੁਲਤਾਨ ਦੇ ਬੱਚੇ ਹੈ, ਫੁੱਲ ਲੌਂਗ ਕੋਟ ਬੱਚੇ ਹੈ ਜੀ, ਵਿਦ ਪੇਪਰ ਹੈ, KCI registered ਆ, ਆਪਣਾ ਖੁਦ ਦਾ ਕੈਨਲ ਵੀ KCI registered ਹੈ ਤੇ ਇਹਦੇ ਪੇਪਰ ਅਪਲਾਈ ਕੀਤੇ ਹੋਏ ਆ, 60 ਦਿਨ ਦੇ ਵਿੱਚ ਪੇਪਰ ਆ ਜਾਣਗੇ ਜੀ।
ਹਾਂਜੀ ਹਾਂਜੀ।
25,000 ਫੀਮੇਲ ਦਾ ਰੇਟ ਹੈ ਜੀ, 30,000 ਮੇਲ ਦਾ ਰੇਟ ਹੈ ਜੀ। ਆਪਣੇ ਕੋਲੇ ਬਲੈਕ ਬੱਚੇ ਪਏ ਆ, ਬਿਨਾਂ ਪੇਪਰਾਂ ਤੋਂ ਮਿਲਣਗੇ ਜੀ। ਮਦਰ ਉਹਨਾਂ ਦੀ ਬਿਨਾਂ ਪੇਪਰਾਂ ਤੋਂ ਹੈ, ਫਾਦਰ ਵਿਦ ਪੇਪਰ ਹੈ। 25,000 ਦਾ ਮੇਲ ਹੈ ਤੇ 20,000 ਦੀ ਫੀਮੇਲ ਹੈ। ਰੇਟ ਦੀ ਬਾਈ ਜੀ ਆਪਣੀ ਫੁੱਲ ਬਟਾ ਫੁੱਲ ਗਾਰੰਟੀ ਹੁੰਦੀ ਹੈ, ਰੇਟ ਦੀ ਤੇ ਕੁਆਲਿਟੀ ਦੀ ਮੇਨ। ਹਾਂਜੀ,
ਤਾਂ ਬਾਈ ਜੀ ਆ ਵੀ ਦੱਸ ਦਿਓ ਜੀ।
ਇਹ ਬਾਈ ਜੀ ਕਲਚਰ ਪਮੇਰੀਅਨ ਦੇ ਆ, ਮੇਲ ਫੀਮੇਲ ਆ ਜੀ ਦੋਨੋਂ। ਇਹਦਾ ਰੇਟ 9000 ਰੁਪਿਆ ਜੀ। ਆ ਲੈਬਰੇ ਬੱਚੇ ਚੱਕੀ ਬਲੈਕ।
ਲਓ ਜੀ, ਲੈਬਰੇ ਬਲੈਕ ਵੀ ਤੁਹਾਨੂੰ ਦਿਖਾ ਦਿੰਨੇ ਆ, ਇਹ ਵੀ ਤੁਸੀਂ ਦੇਖ ਲਓ।
ਵੈਸੇ ਕੱਲ ਸਾਡੇ ਕੋਲੇ 28 ਬੱਚੇ ਸੀਗੇ ਜੀ ਲੈਬਰੇ 'ਚ ਤੇ ਸਾਰੇ ਦੇ ਸਾਰੇ ਸੇਲ ਹੋ ਗਏ।
ਹਾਂਜੀ,
ਦੋ ਫੀਮੇਲਾਂ ਬੱਚੀਆਂ ਸਾਡੇ ਕੋਲ, ਚੰਗੀ ਕੁਆਲਿਟੀ ਦੀ ਹੈ।
Ready to pair.
ਇਹ ਆਪਣੇ ਵੀਰ ਦੇ ਬੱਚੇ ਆ ਜੀ। ਉਹ ਇੱਕ ਗੋਲਡਨ ਕਲਰ ਦੀ ਹੈ ਜੀ, ਆ ਬਲੈਕ ਕਲਰ ਦੀ ਹੈ। ਇਹਦਾ 12,000 ਬਲੈਕ ਦਾ, ਉਹਦਾ 8000 ਰੁਪਿਆ ਰੇਟ ਹੈ ਜੀ। ਹਲੋ ਜੀ,
ਇਹ ਲੈਬਰੇ ਆ ਤੇ ਹਾਂਜੀ,
ਪਮੇਰੀਅਨ ਮਿਲ ਜਾਣਗੇ ਜੀ। ਆ ਪਮੇਰੀਅਨ ਚੱਕੀ, ਪਮੇਰੀਅਨ ਬੱਚਿਆਂ ਦਾ ਰੇਟ ਜੀ ਆਪਣਾ 4500 ਰੁਪਿਆ ਮੇਲ ਦਾ ਤੇ 3000 ਰੁਪਿਆ ਫੀਮੇਲ ਦਾ ਰੇਟ ਹੈ ਜੀ। ਸਨੋ ਵਾਈਟ ਬੱਚੇ ਹੋਣਗੇ।
ਇਹ ਮਤਲਬ ਜਿਹੜੇ ਛੋਟੀ ਹਾਈਟ ਵਾਲੇ ਰਹਿੰਦੇ ਆ ਨਾ ਜੀ।
ਹਾਂ, ਸਨੋ ਵਾਈਟ ਬੱਚੇ ਹੋਣਗੇ ਜੀ, ਕੁਆਲਿਟੀ ਦੀ ਗਾਰੰਟੀ ਹੋਊਗੀ। ਬਾਕੀ ਆਪਣੇ ਕੋਲੇ ਪਮੇਰੀਅਨ ਵੱਡੀਆਂ ਸੇਲ ਵਾਸਤੇ ਹੈਗੀਆਂ, ਆ ਬੈਠੀ ਹੈ ਜਿਵੇਂ ਇਹ 4000 ਰੁਪਏ ਦੀ ਫੀਮੇਲ ਆ ਜੀ। ਆ ਕਲਚਰ ਦੀ ਪਈ ਹੈ 6500 ਰੁਪਏ ਦੀ ਹੈ ਜੀ। ਬੀਗਲ ਦੀ ਫੀਮੇਲ ਪਈ ਹੈ 6500 ਰੁਪਏ ਦੀ ਹੈ ਜੀ। ਪਮੇਰੀਅਨ ਵੱਡੀ ਫੀਮੇਲ ਪਈ ਹੈ 2500 ਰੁਪਏ ਦੀ ਹੈ ਜੀ। ਆਪਣੇ ਕੋਲ ਆਲ ਬਰੀਡ ਸਟੱਡ ਸਰਵਿਸ ਤੇ ਡੌਗ, ਚੰਗੇ ਡੌਗ ਲੈਣ ਦੀ ਖਾਤਰ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਆਪਣਾ ਖੁਦ ਦਾ ਚੈਨਲ ਵੀ ਢਿੱਲੋਂ ਡੌਗ ਕੈਨਲ ਦੇ ਨਾਂ ਤੇ ਹੈਗਾ ਜੀ।
ਜੀ। ਤਾਂ ਬਾਈ ਜੀ ਨੂੰ ਢਿੱਲੋਂ ਕੈਨਲ ਚੈਨਲ ਤੇ ਵੀ ਤੁਸੀਂ ਜਿਹੜਾ ਹੈਗਾ ਉਹ ਸਾਰਾ ਕੁਝ ਵੇਖ ਸਕਦੇ ਹੋ। ਤਾਂ ਬਾਈ ਜੀ ਵੈਸੇ ਤਾਂ ਜਿਹੜਾ ਹੈਗਾ ਉਹ ਵਿੱਚ ਸਾਰਾ ਕੁਝ ਵੀਡੀਓ ਦੇ ਵਿੱਚ ਆ ਗਿਆ, ਪਰ ਇੱਕ ਵਾਰੀ ਸੰਪਰਕ ਨੰਬਰ ਤੁਸੀਂ ਵੀ ਬੋਲ ਦਿਓ
ਸੰਪਰਕ ਨੰਬਰ ਹੈ 9464462525। ਹਾਂਜੀ,
ਜੀ। ਇਸ ਨੰਬਰ ਤੇ ਬਾਈ ਜੀ ਹੋਰਾਂ ਦੇ ਨਾਲ ਸੰਪਰਕ ਕਰ ਸਕਦੇ ਹੋ। ਤੇ ਡੌਗ ਪ੍ਰੇਮੀ ਹੈ ਨਾ ਜਿੰਨੇ ਵੀ, ਉਹ ਇਸ ਗੱਲ ਦੀ ਤਾਂ ਮੋਹਰ ਲਾਤੀ ਆਪਾਂ ਵੀ ਜੋ ਇੱਥੋਂ ਤੁਸੀਂ ਬਰੀਡ ਲੈ ਗਏ ਉਹ ਬਿਲਕੁਲ ਸਹੀ ਹੋਊਗੀ 100%।
ਗਾਰੰਟੀ ਹੋ ਜੀ, ਭਾਵੇਂ 500 ਦਾ ਸਟਾਮ ਲਿਆ ਕੇ ਲਿਖ ਕੇ ਲੈ ਜਾਓ, ਇੰਨੀ ਗਾਰੰਟੀ ਆਪਾਂ ਚੱਕਣ ਨੂੰ ਤਿਆਰ ਹਾਂ ਜੀ ਆਪਦੇ ਡੌਗ ਦੀ ਜਿਹੜੀ, ਕਿਉਂਕਿ
ਲਓ ਜੀ, ਵੀ 500 ਰੁਪਏ ਦਾ ਕਹਿੰਦੇ ਭਾਵੇਂ ਸਟਾਮ ਲਿਖਾ ਲਿਓ, ਐਡੀ ਵਧੀਆ ਬਰੀਡ ਹੋਊਗੀ।
ਹਾਂਜੀ ਫੁੱਲ ਬਟਾ ਫੁੱਲ ਗਾਰੰਟੀ ਹੋ ਜੀ ਬਾਈ ਜੀ।
ਲਓ ਜੀ, ਬਹੁਤ ਵਧੀਆ ਸਾਡੇ ਨਾਲ ਗੱਲਬਾਤ ਕੀਤੀ ਹੈ, ਇਹ ਨੋਟ ਕਰ ਲਓ। ਤੇ ਬਾਈ ਜੀ ਤੁਸੀਂ ਸਾਡੇ ਨਾਲ ਬਣੇ, ਜਾਣਕਾਰੀ ਦਿੱਤੀਆਂ, ਬਹੁਤ ਬਹੁਤ ਧੰਨਵਾਦ
ਬਹੁਤ ਧੰਨਵਾਦ ਵੀਰ ਜੀ ਤੁਹਾਡਾ ਵੀ, ਬਹੁਤ ਟਾਈਮ ਚੋਂ ਟਾਈਮ ਕੱਢ ਕੇ ਆਏ, ਬਹੁਤ ਮਿਹਰਬਾਨੀ, ਸ਼ੁਕਰੀਆ ਜੀ।
ਜੀ। ਇਹ ਜਾਣਕਾਰੀ ਸੀ ਇਹ ਡੌਗ ਜਿਹੜੇ ਅਸੀਂ ਘਰਾਂ ਦੇ ਵਿੱਚ ਰੱਖਦੇ ਆ ਉਹਨਾਂ ਦੇ ਨਾਲ ਸੰਬੰਧਿਤ। ਕੈਮਰਾਮੈਨ ਸੁਖਪ੍ਰੀਤ ਔਲਖ ਦੇ ਨਾਲ ਮੈਨੂੰ kulwinder aulakh ਨੂੰ ਦਿਓ ਆਗਿਆ, ਧੰਨਵਾਦ।